ਆਪਾਂ ਪਹੁੰਚ ਗਏ ਜੀ Hospital, ਡਾਕਟਰ ਰਾਜ ਸਿੰਘ ਲਾਲ ਨਰਸਿੰਗ ਹੋਮ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੌਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਆਂ। ਸੋ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ। ਸੋ ਅੱਜ ਚੱਲੇ ਹਾਂ ਅਸੀਂ Hospital. ਸਰਵ ਨੂੰ ਵੀ ਦਿੱਕਤ ਸੀ ਤੇ ਉਧਰ ਇਹਨੂੰ ਵੀ ਦਿੱਕਤ ਆ। ਇਹਦੇ ਕੀ ਹੋਇਆ ਵੀ ਰਾਤ ਨੂੰ ਜਿਵੇਂ ਸੁੱਤੀ ਹੁੰਦੀ ਹੈ ਨਾ ਮੰਮੀ, ਤੇ ਜਿੱਦਾਂ ਕੜੱਲਾਂ ਪੈ ਜਾਂਦੀਆਂ ਵਾ ਲੱਤਾਂ 'ਚ, ਤੇ ਪਤਾ ਨਹੀਂ ਹੁਣ ਕਮਜ਼ੋਰੀ ਕਰਕੇ, ਕਮਜ਼ੋਰੀ ਕਰਕੇ ਵੈਸੇ ਪੈਂਦੀਆਂ ਹੁੰਦੀਆਂ ਕੜੱਲਾਂ ਤਾਂ। ਤੇ ਮਤਲਬ ਤੇਜ਼ਾਬ, ਗੈਸ ਵੀ ਬਣੀ ਰਹਿੰਦੀ ਹੈ, ਤੇਜ਼ਾਬ ਵੀ ਬਣਿਆ ਰਹਿੰਦਾ। ਤੇ ਇੱਕ ਇਹਨੂੰ ਇੰਨਾ ਮਨ੍ਹਾ ਕਰਦਾ ਹੁੰਦਾ ਵੀ ਚਾਹ ਨਾ ਪੀਓ, ਇਹ ਫਿਰ ਵੀ ਨਹੀਂ ਸੁਧਰਦੀਆਂ। ਸੋ ਜਾਂਦੇ ਹਾਂ ਡਾਕਟਰ ਕੋਲੇ ਤੇ ਡਾਕਟਰ ਦੇਖਦੇ ਹਾਂ ਵੀ ਕੀ ਕਹਿੰਦਾ ਵਾ, ਤੇ ਫਿਰ ਦੱਸਦੇ ਹਾਂ ਤੁਹਾਨੂੰ ਵੀ ਕੀ ਦੋਵਾਂ ਨੂੰ ਦਿੱਕਤ ਕੀ ਹੈ ਇਹਨਾਂ ਦੋਵਾਂ ਨੂੰ। ਠੀਕ ਆ, ਸੋ ਚੱਲਾਂਗੇ ਫਿਰ। ਪਹਿਲਾਂ ਇਹ ਘਰ ਦੇ ਕੰਮ ਕਰਨੇ ਆ, ਘਰ ਦੇ ਕੰਮ ਕਰਕੇ ਫਿਰ 10, 10:30, 10:30, 11 ਵਜੇ ਚੱਲਾਂਗੇ ਆਪਾਂ।
ਵੱਜ ਹੀ ਜਾਣੇ ਆ।
10:30, 11 ਸਾਨੂੰ ਵੱਜ ਹੀ ਜਾਣੇ ਆ।
ਹਾਂ, ਹਜੇ ਕਿਹੜਾ।
ਤੇ ਮੰਮੀ ਕੱਪੜੇ ਧੋ ਕੇ ਹਟੀ ਆ, ਹਜੇ ਰੋਟੀਆਂ ਪਕਾਉਣੀਆਂ, ਸਾਰਾ ਕੁਝ ਕਰਨ ਵਾਲਾ ਪਿਆ ਹਜੇ। ਫਿਰ ਮਿਲਾਂਗੇ ਤੁਹਾਨੂੰ ਅੱਗੇ।
ਰੋਟੀਆਂ ਪਕਾਉਣੀਆਂ, ਖਾਣੀਆਂ, ਟਾਈਮ ਤਾਂ
ਟਾਈਮ ਹੋ ਗਏ 10:15 ਤੇ ਆਪਣੇ ਪੱਕੀਆਂ ਨੇ ਹੁਣ ਰੋਟੀਆਂ, ਤੇ ਇਹਨਾਂ ਨੇ ਮੈਂ ਕਹਿੰਦਾ 11:30 ਵਜਾਉਣੀਆਂ ਹਜੇ। ਇਹ ਛੇਤੀ ਨਹੀਂ ਕੰਮ ਨਿਬੜਦਾ। ਹਾਂ ਵੀ, ਕੀ ਕਿਹਾ ਸੀ ਮੈਂ ਤੈਨੂੰ, 11, 11:30 ਵੱਜਣਗੇ? ਹੈਂ? ਹਾਂ, ਇੱਕ ਆ ਵਾ ਫੋਨ, ਇਹ ਨਹੀਂ ਫੋਨ ਛੱਡਦੀ ਛੇਤੀ ਕਦੇ। ਗੱਲ ਕਰਦੀ, ਪਤਾ ਨਹੀਂ ਕੀ ਕਰਦੀ ਰਹਿੰਦੀ ਹੈ। ਫੋਨ ਲਾਈ ਤੁਰੀ ਫਿਰਦੀ ਰਹਿੰਦੀ ਹੈ। ਫੋਨ ਨਹੀਂ ਛੱਡਦੀ ਨਾ? ਨਹੀਂ ਛੱਡਦੀ ਨਾ? ਹੈ ਨਹੀਂ। ਕਹਿ ਦੇ, ਕਹਿ ਦੇ, ਕਹਿ ਦੇ, ਕਹਿ ਦੇ, ਇਹ ਤਾਂ ਉੱਲੀ ਆ। ਸਾਡੇ ਘਰ ਚ ਸਾਰਿਆਂ ਨਾਲੋਂ ਜ਼ਿਆਦਾ ਮੰਮੀ ਗੱਲ ਕਰਦੀ ਹੈ ਫੋਨ ਤੇ। ਲੱਗੀ ਰਹੂਗੀ, ਲੱਗੀ ਰਹੂਗੀ। ਹਾਂ, ਹੁਣ ਕੋਈ ਐਕਸਕਿਊਜ਼ ਦੇ ਦੇ। ਓ, ਦੇ ਦੇ ਕੋਈ ਐਕਸਕਿਊਜ਼ ਹੁਣ।
ਕਹਿੰਦਾ ਲੱਗੀ ਰਹੂਗੀ, ਲੱਗੀ ਰਹੂਗੀ।
ਹਾਂ, ਫੇਰ?
ਮੈਂ ਘਰ ਦੀ ਲੰਬੜਦਾਰਨੀ ਆ।
ਲੰਬੜਦਾਰਨੀ ਆ ਤਾਂ ਕਿੰਨਾ ਚਿਰ ਹੋ ਗਿਆ? ਸਰ, 9:30 ਵਲੌਗ ਅਪਲੋਡ ਕੀਤਾ, ਉਦੋਂ ਦਾ ਫੋਨ ਆਇਆ, ਘੰਟਾ, ਸਵਾ ਘੰਟਾ ਹੋ ਗਿਆ।
ਮੈਂ ਰੋਟੀਆਂ ਖਾਵਾਂ।
ਹੁਣ ਲਾਈ ਨੇ ਜੀ ਅਸੀਂ ਤਾਲੇ, ਚੱਲੇ ਆ Hospital. ਕਿਵੇਂ ਟੇਢਾ ਮੂੰਹ ਕਰਦੀ ਆ? ਰਾਤ ਦੇਖਣ ਵਾਲਾ ਸੀ ਇਹਦਾ ਮੂੰਹ, ਮੂੰਹ ਏਦਾਂ ਸੀ। ਰਾਤ ਦੋਵੇਂ ਜਣੀਆਂ ਹੀ ਠੀਕ ਨਹੀਂ ਸੀ, ਦੋਵਾਂ ਦਾ ਚੈੱਕਅਪ ਕਰਾ ਕੇ ਲਿਆਉਣਾ ਅੱਜ ਮੈਂ।
ਬੁਰਾ ਹਾਲ ਸੀਗਾ।
ਮੰਮੀ ਦੇ ਵੀ ਕੜੱਲਾਂ ਪੈ ਰਹੀਆਂ ਸੀ ਲੱਤਾਂ 'ਚ, ਪਤਾ ਨਹੀਂ ਕਮਜ਼ੋਰੀ ਕਰਕੇ, ਤੇ
ਕੜੱਲਾਂ ਪਈ ਜਾਣ ਤੇ ਕਿਤੇ ਬੁਰੇ ਹਾਲ।
ਦੋਵਾਂ ਦਾ ਇੱਕੋ ਹੀ ਹਾਲ ਸੀ ਰਾਤ। ਮੈਂ ਇਕੱਲਾ ਸੀ, ਮੈਂ ਕਦੇ ਇਹਦੀਆਂ ਲੱਤਾਂ ਘੁੱਟਾਂ, ਕਦੇ ਉਹਦੀਆਂ ਘੁੱਟਾਂ। ਤੇ ਹੁਣ ਚੱਲੇ ਅਸੀਂ, ਬਸ ਪਹੁੰਚ ਜਾਂਗੇ ਅਸੀਂ ਅੱਧੇ ਘੰਟੇ 'ਚ, ਰੈਸਾ ਨਗਰ ਹੀ ਜਾਣਾ ਅਸੀਂ। ਸੋ ਮਿਲਦੇ ਆਪਾਂ ਅੱਗੇ ਚੱਲ ਕੇ। ਸੋ ਆਪਾਂ ਪਹੁੰਚ ਗਏ ਜੀ Hospital, ਡਾਕਟਰ ਰਾਜ ਸਿੰਘ ਲਾਲ ਨਰਸਿੰਗ ਹੋਮ। ਸੋ ਅਸੀਂ ਹਾਂ Hospital. ਆ ਦੇਖੋ, ਇਦਾਂ ਦਾ Hospital. ਐਸ Hospital ਚ ਜਾਵਾਂਗੇ ਹੁਣ ਅਸੀਂ।
ਤੇ ਦਿੱਕਤ ਸਰਵ ਦੇ ਇਹ ਹੈ ਵੀ ਰਾਤ ਸਰਵ ਦੀ ਕਮਰ ਬਹੁਤ ਜ਼ਿਆਦਾ ਦਰਦ ਕਰਦੀ ਸੀ ਤੇ ਨਾਲੇ ਇਹਨੂੰ ਚਾਹ ਪੀਣ ਲਈ ਮਨਾ ਕੀਤਾ, ਇਹਨੂੰ ਚਾਹ ਪੀਣ ਲਈ ਮਨਾ ਕੀਤਾ। ਇੰਨੀ ਚਾਹ ਪੀਂਦੀ ਨਹੀਂ, ਇੰਨੀ ਚਾਹ ਪੀਂਦੀ ਆ। 3-4 ਦਿਨ, 3-4 ਦਿਨ ਲਗਾਤਾਰ ਚਾਹ ਪੀਣ ਲੱਗੀ ਆ ਤੇ ਖਰਾਬ ਹੋਣ ਲੱਗ ਗਈ, ਗੈਸ ਬਣਨ ਲੱਗ ਗਿਆ, ਮਤਲਬ ਤੇਜ਼ਾਬ ਬਣਨ ਲੱਗ ਗਿਆ। ਡਾਕਟਰ ਨੇ ਮਨਾ ਕੀਤਾ ਸੀ, ਫਿਰ ਪੀਂਦੀ ਆ। ਚਾਹ ਨਹੀਂ ਪੀਣੀ ਅੱਜ ਤੋਂ ਬਾਅਦ।
ਮੰਮੀ ਦੀ ਵੀ ਬੰਦ।
ਮੰਮੀ ਦੀ ਵੀ ਹੋ ਗਈ, ਮੈਂ ਕੱਲਾ ਰਹਿ ਗਿਆ, ਮੈਂ ਕੱਲਾ ਚਾਹ ਪਿਆ, ਮੈਨੂੰ ਕੱਲੇ ਬਣਾ ਕੇ ਦੇਣੀ ਚਾਹ। ਇਹਨੇ ਤਾਂ ਐ ਨਾ ਕਹਿ ਦੇ ਵੀ ਸਾਰੀ ਦੁਕਾਨ ਨੂੰ ਬੰਦ, ਆਪੇ ਬਣਾ ਲਾ। ਆ ਦੇਖੋ, Hospital ਬਹੁਤ ਵਧੀਆ ਅੰਦਰੋਂ। ਮੈਂ ਤਾਂ ਦੇਖ ਕੇ ਆਏ ਸੀ, ਆ ਦੇਖ। ਦੇਖ। ਆ ਜਾ, ਉੱਥੇ ਆ ਜਾ। ਬਸ ਬਹੁਤ ਹੋ ਗਿਆ। ਸੋ ਹੁਣ ਬਸ ਅਸੀਂ ਦਵਾਈ ਲੈ ਲਈ ਹੈ ਮੰਮੀ ਦੀ ਵੀ, ਮੰਮੀ ਨੂੰ ਵੀ ਦਿੱਕਤ ਸੀਗੀ, ਮੰਮੀ ਨੂੰ ਬੀਪੀ ਦੀ ਸ਼ਿਕਾਇਤ ਸੀਗੀ ਤੇ ਮੰਮੀ ਦੀ ਵੀ ਗੋਲੀ ਲਾਈ ਆ। ਉਹਨਾਂ ਨੇ ਕਿਹਾ ਵੀ ਖਾਣ ਪਾਣ ਥੋੜਾ ਘੱਟ ਕਰੋ, ਘੁੰਮੋ ਫਿਰੋ, ਤੇ ਇਹਨੂੰ ਘੁੰਮਣ ਦਾ ਗਿਆ ਮੰਮੀ ਨੂੰ। ਤੇ ਮੰਮੀ ਦੀ ਵੀ ਦਵਾਈ ਲਿੱਤੀ ਆ, ਇਹਦੀ ਵੀ ਲਿੱਤੀ, ਸਰਵ ਦੀ ਵੀ। ਤੇ ਹੁਣ ਅਸੀਂ ਚੱਲੇ ਆਂ ਘਰੇ। ਹੁਣ ਹੋ ਗਏ ਜੀ ਅਸੀਂ Hospital ਫ੍ਰੀ, ਹੁਣ ਅਸੀਂ ਚੱਲੇ ਘਰੇ। ਦਵਾਈ ਦੋਵਾਂ ਦੀ ਚਲਾਤੀ ਡਾਕਟਰ ਨੇ, ਇਹਦੀ ਵੀ ਚਲਾਤੀ, ਮੰਮੀ ਦੀ ਵੀ ਚਲਾਤੀ ਤੇ ਸਰਵ ਦੀ ਵੀ ਚਲਾਤੀ, ਦੋਵਾਂ ਦੀ ਚੱਲਦੀ ਹੁਣ ਦਵਾਈ।
ਚਾਹ ਵੀ ਰੋਕਤੀ।
ਤੇ ਚਾਹ ਵੀ ਰੋਕਤੀ, ਉਹ ਤੁਹਾਨੂੰ ਦੱਸ ਦਿੱਤਾ ਮੈਂ।
ਦੁੱਧ ਨਹੀਂ ਲੈਣਾ।
ਤੇ ਹੁਣ ਬਸ ਅਸੀਂ ਚੱਲੇ ਆਂ ਘਰੇ। ਹਾਂਜੀ, ਅਸੀਂ ਆ ਗਏ Hospital ਚੋਂ ਤੇ ਟਾਈਮ ਹੋ ਗਿਆ 4 ਵੱਜ ਗਏ ਤੇ ਸੁੱਤੇ ਉੱਠੇ ਆ, ਹੁਣ ਘੰਟਾ ਸੁੱਤੇ ਆ ਅਸੀਂ ਤੇ ਹੁਣ ਸਾਡਾ ਹੋ ਗਿਆ ਚਾਹ ਦਾ ਟਾਈਮ।
ਮੰਮੀ ਚਾਹ ਬਣਾਉਣ ਲੱਗ ਗਈ ਉੱਠ ਕੇ।
ਮੰਮੀ ਦਾ ਆ ਦੇਖੋ, ਇਹਨਾਂ ਦੀ ਦੋਵਾਂ ਦੀ ਚਾਹ ਬੰਦ ਆ, ਫਿਰ ਵੀ ਚਾਹ ਨਹੀਂ ਛੱਡਣਾ।
ਸਵੇਰੇ ਸਵੇਰੇ ਨਹੀਂ ਪੀਣੀ, ਸਵੇਰੇ ਕਿਹੜਾ ਅਸੀਂ ਪੀਤੀ ਚਾਹ?
ਤੇ ਦੁਪਹਿਰ ਨੂੰ ਵੀ ਕਿਤੇ।
ਕੋਈ ਨਹੀਂ, ਐਵੇਂ ਤਾਂ ਥੋੜੇ ਜਿਹੇ
ਮੰਮੀ ਦੇ ਦੱਸਿਆ ਵਾ ਲੀਵਰ 'ਚ ਦਿੱਕਤ ਆ, ਵੀ ਚਾਹ ਘੱਟ ਪੀਣੀ ਆ, ਹਰੀਆਂ ਸਬਜ਼ੀਆਂ ਖਾਣੀਆਂ, ਹਰੇ ਫਰੂਟ ਖਾਣੇ ਆ, ਫਰੂਟ ਵੀ ਖਾਣੇ ਆ ਤੇ ਤੋਰੀਆਂ ਖਾਣੀਆਂ ਵਾ ਤੇ ਉਹ ਖੀਰੇ ਖਾਣੇ ਆ।
ਲੌਕੀ।
ਲੌਕੀ ਹੈ, ਤੋਰੀਆਂ ਉਹੀ ਹਨਾ, ਉਹ ਖਾਣ, ਲੌਕੀ ਕੱਦੂ ਹਨਾ, ਹਰੀਆਂ ਸਬਜ਼ੀਆਂ ਖਾਣੀਆਂ। ਮੰਮੀ ਨੂੰ ਤਾਂ ਇਹ ਕਿਹਾ ਵਾ।
ਲੌਕੀ ਤੇ
ਇਹਨੂੰ ਵੀ ਚਾਹ ਤੋਂ ਮਨਾ ਕੀਤਾ। ਇਹ ਆ ਦੇਖ ਲਓ, ਆਹ ਚਾਹ ਬਣੀ ਜਾਂਦੀ, ਚਾਹ ਇਹ ਵੀ ਪੀਊਗੀ ਥੋੜੀ ਜਿਹੀ, ਥੋੜੀ ਇਹ ਵੀ ਪੀਊਗੀ, ਥੋੜੀ ਥੋੜੀ ਪੀ ਲਈਏ।
ਇਹ ਵੀ ਪੀਊਗੀ ਤੇ ਤੂੰ ਨਹੀਂ ਪੀਣੀ?
ਮੈਨੂੰ ਤਾਂ ਡਾਕਟਰ ਨੇ ਮਨਾ ਨਹੀਂ ਕੀਤਾ। ਚੈੱਕਅਪ ਕਰਾਏ ਦਾ ਨੁਕਸਾਨ ਆ, ਚੈੱਕਅਪ ਕਰਾਏ ਦਾ ਨੁਕਸਾਨ ਆ।
ਫੇਰ ਕੀ ਕਰੀਏ, ਜਦੋਂ ਜੱਬ ਵਾ ਫਿਰ ਚੈੱਕ ਤਾਂ ਕਰਾਉਣਾ ਹੀ ਪੈਂਦਾ।
ਤੇ ਮੰਮੀ ਦੇ ਲੱਤਾਂ 'ਚ ਕੜਲਾਂ ਪੈਂਦੀਆਂ ਸੀਗੀਆਂ ਤੇ ਰਾਤ ਦਿੱਕਤ ਹੋ ਗਈ ਸੀ, ਤਾਂ ਕਰਕੇ ਫਿਰ ਮੰਮੀ ਵੀ ਸਾਡੇ ਨਾਲ ਗਈ ਸੀਗੀ। ਤੇ ਸਰਵ ਦੇ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀ ਵੀ ਉਹ ਥੋੜਾ ਉਹ ਸਰਵ ਦੇ ਵੀ ਉਹ ਮੈਂ ਡਾਕਟਰ ਨੇ ਇਹ ਕਹਿੰਦੀ ਆ ਵੀ ਚਾਹ ਪੀਣ ਦੇ ਨਾਲ ਮਤਲਬ ਤੇਜ਼ਾਬ ਬਣਦਾ ਇੱਥੇ, ਤੇਜ਼ਾਬ ਇੱਥੋਂ ਬਣ ਕੇ ਪਿੱਛੇ ਢੂਈ 'ਚ ਜਾਂਦਾ ਇੱਥੇ, ਢੂਈ ਤਾਂ ਦਰਦ ਕਰਦੀ ਆ ਤੇਜ਼ਾਬ ਦਾ ਕਰਕੇ।
ਮੇਰਾ ਲੱਕ ਵੀ ਤਾਂ ਹੀ ਦਰਦ ਹੋ ਫਿਰ।
ਆਹ ਤਾਂ ਉਹ ਉੱਥੇ ਡਾਕਟਰ ਨੇ ਕਹੇ ਇਹਨੂੰ ਵੀ ਚਾਹ ਬਾਹਲੀ ਪੀਨੀ ਆ, ਪੀ ਲੈਂਦੇ ਆ ਮਾੜੀ ਮੋਟੀ ਜਿਹੀ।
ਮੈਂ ਸਵੇਰੇ ਸਵੇਰੇ ਕਹਿੰਦੀ ਬਾਟੀ ਭਰ ਕੇ।
ਬਾਟੀ ਭਰ ਕੇ। ਉਹ ਵਿਚਾਰੀ ਦੇ ਮੂੰਹ ਦੇਖੇ। ਮੈਂ ਦੱਸਣਾ ਸੀ ਉੱਥੇ, ਮੈਂ ਕਹਿਣਾ ਸੀ ਦੋ ਤਿੰਨ ਕੱਪ ਪੀਂਦੀ ਆ ਜੀ, ਸੁੱਟ ਕੇ ਲਾ ਕੇ।
ਐ ਪੀਂਦੀ ਐ।
ਕਹਿੰਦੀ ਬਾਟੀ ਭਰ ਕੇ, ਮੈਂ ਕਹਿੰਦੀ ਕੱਪ ਨਾਲ। ਐ ਨਹੀਂ ਪੁੱਛਿਆ ਦੋ ਕੱਪ ਹੀ ਨਹੀਂ ਕਿ ਇੱਕ ਕੱਪ ਹੀ।
ਪੀਂਦੀ ਤਾਂ ਹੈ ਹੀ ਆ।
ਹਾਂ।
ਚਲੋ ਹੁਣ ਖਾਂਦੇ ਆ ਦੋ ਦੋ ਰੋਟੀਆਂ, ਨਾਲ ਚਾਹ ਪੀਂਦੇ ਆ। ਹਾਂਜੀ, ਟਾਈਮ ਹੋ ਗਿਆ 6:30 ਤੇ ਹੁਣੇ ਹੁਣੇ ਸਾਨੂੰ ਮਤਲਬ ਫੋਨ ਆਇਆ ਸੀਗਾ ਵੀ ਸਰਵ ਦੀ ਮੰਮੀ ਦਾ ਆਪਰੇਸ਼ਨ ਹੋਇਆ ਸੀਗਾ ਤੇ ਸਾਨੂੰ ਹੁਣ ਐਮਰਜੈਂਸੀ ਗੰਗਾਨਗਰ ਜਾਣਾ ਪਊਗਾ, ਤਾਂ ਹਨੇਰਾ ਹੀ ਹੋ ਜਾਣਾ ਹੁਣ। ਤੇ ਅਸੀਂ ਰੋਟੀ ਵੀ ਲੈ ਕੇ ਜਾਵਾਂਗੇ ਇੱਥੋਂ। ਤੇ ਮੰਮੀ, ਮੇਰਾ ਸਹੁਰਾ ਤੇ ਸਾਸੂ ਮਾਂ ਉੱਥੇ ਹੀ ਹੈ ਗੰਗਾਨਗਰ ਦੀ, ਤੇ ਫਿਰ ਉੱਥੇ ਰਹਿਣਾ ਵੀ ਕਿਸੇ ਜ਼ਰੂਰੀ ਹੈ। ਫਿਰ ਸਰਵ ਦੀ ਸਿਸਟਰ ਨੂੰ ਉੱਥੇ ਛੱਡਾਂਗੇ ਤੇ ਅਸੀਂ ਫਿਰ ਰੋਟੀ ਪਾਣੀ ਖਵਾ ਕੇ ਉਹਨਾਂ ਨੂੰ ਤੇ ਫਿਰ ਅਸੀਂ ਜਾਵਾਂਗੇ ਦੀਦੀ ਕੋਲੇ, ਹਨਾ। ਦੀਦੀ ਫਿਰ ਨੇੜੇ ਆ, ਹੁਣ ਘਰੇ ਤਾਂ ਆਇਆ ਨਹੀਂ ਜਾਣਾ ਵਾਪਸ, ਕੋਈ ਘੰਟੇ ਦੀ ਵਾਟ ਨਾਲ ਹਨੇਰਾ ਵੀ ਹੋ ਜਾਣਾ ਵਾ, ਹਨਾ, ਅੱਧੇ ਘੰਟੇ ਦੀ ਵਾਟ, ਪੌਣੇ ਘੰਟੇ ਦੀ। ਤੇ ਅਸੀਂ ਉੱਥੇ ਜਾ ਕੇ, ਸਰਵ ਹੋ ਗਈ ਤਿਆਰ, ਮੈਂ ਬਸ ਪਾਉਣ ਲੱਗਾ ਕੱਪੜੇ ਤੇ ਫਿਰ ਅਸੀਂ ਜਾਂਦੇ ਹਾਂ ਗੰਗਾਨਗਰ। ਤੇ ਮੰਮੀ ਵੀ ਨਹਾਉਣ ਗਈ ਹੋਈ ਆ। ਐਮਰਜੈਂਸੀ ਦੱਸਿਆ, ਪਹਿਲਾਂ ਨਹੀਂ ਦੱਸਿਆ ਵੀ ਹਾਂ ਹੁਣ।
ਮੈਨੂੰ ਕਿਹੜਾ ਪਤਾ।
ਹਾਂ, ਚਲੋ ਸਿਲੰਡਰ ਰੱਖ ਲੈਂਦੇ। ਬਸ ਅਸੀਂ ਚੱਲੇ ਸੀ, ਹੁਣ ਤਿਆਰ ਹੋਈ ਜਾਂਦੇ, ਫਿਰ ਮਿਲਦੇ ਹਾਂ। ਤੇ ਅਸੀਂ Hospital ਜਾ ਕੇ ਤਾਂ ਆ ਗਏ ਸੀ ਉੱਥੋਂ। Hospital ਦਾ ਅਸੀਂ ਵਲੋਗ ਜਾਣ ਕੇ ਨਹੀਂ ਦਿਖਾਇਆ। ਤੇ ਗੰਗਾਨਗਰ Hospital ਦੇ ਵਿੱਚ ਆ। ਤੇ ਜਿਹੜਾ ਆਪਰੇਸ਼ਨ ਹੋਇਆ ਉਹਨਾਂ ਦਾ, ਮਤਲਬ ਸੋਜਨ ਆਉਣ ਲੱਗ ਗਈ ਸੀਗੀ ਹੁਣ ਬੋਡੀ ਨੂੰ, ਜਿੱਦਾਂ ਢਿੱਡ ਨੂੰ ਸੋਜਨ ਆ ਜਾਣੀ ਹੈ ਨਾ ਜਿੱਦਾਂ, ਤੇ ਪੀਤੇ 'ਚ ਉਹਨਾਂ ਦੇ ਪੱਥਰੀ ਸੀਗੀ, ਤੇ ਸੋ ਉਹ ਆਪਰੇਸ਼ਨ ਕਰਵਾਇਆ, ਪੀਤੇ 'ਚ ਪੱਥਰੀ ਕਢਵਾ ਲਈ ਸੀਗੀ ਹੁਣ। ਤੇ ਉਹਨਾਂ ਨੇ ਕੱਢੀ ਆ।
ਦੂਰਬੀਨ।
ਦੂਰਬੀਨ ਨਾਲ, ਦੂਰਬੀਨ ਨਾਲ। ਇੱਕ ਵੱਡਾ ਟੱਕ ਹੁੰਦਾ, ਵੱਡਾ ਟੱਕ ਨਹੀਂ ਲਾਇਆ, ਛੋਟੇ ਛੋਟੇ ਟੱਕ ਲਾਉਂਦੇ ਹੁੰਦੇ ਆ। ਦੂਰਬੀਨ ਲਾਉਣ ਵਾਸਤੇ ਲਾਉਂਦੇ ਆ ਛੋਟਾ ਟੱਕ?
ਹੈਂ?
ਦੂਰਬੀਨ ਲਾਉਣ ਵਾਸਤੇ ਲਾਉਂਦੇ ਹੁੰਦੇ ਛੋਟੇ ਛੋਟੇ ਟੱਕ, ਐਡੇ ਐਡੇ।
ਪਤਾ ਨਹੀਂ ਮੈਨੂੰ, ਮੈਂ ਕਿਹੜਾ ਹੁੰਦੇ, ਮੈਂ ਤਾਂ ਪਹਿਲੀ ਵਾਰ ਵੇਖਿਆ ਏਦਾਂ ਹੁੰਦਾ।
ਫਿਰ ਅਸੀਂ ਲੇਟ ਹੁੰਦੇ ਸੀ ਘਰੇ ਜਾਣ ਵੇਲੇ, ਤੇ ਤਾਂ ਕਰਕੇ ਅਸੀਂ ਫਿਰ ਦੀਦੀ ਕੋਲੇ ਆ ਗਏ ਸੀਗੇ। ਤੇ ਸਾਨੂੰ ਮੈਨੂੰ ਲੱਗਦਾ ਰਾਤ ਅਸੀਂ ਉੱਥੋਂ ਆਏ ਆ 8:30, 9 ਵੱਜ ਗਏ ਸੀਗੇ ਸਾਨੂੰ। ਤੇ ਫਿਰ ਇੱਥੇ ਦੀਦੀ ਕੋਲ ਹੀ ਆ ਗਏ ਅਸੀਂ। ਤੇ ਫਿਰ ਹੁਣ ਜਿੰਨਾ ਵਲੋਗ ਸਾਡੇ ਤੋਂ ਬਣਿਆ, ਓਨਾ ਸਾਡਾ ਪ੍ਰਵਾਨ ਕਰਿਓ। ਅੱਜ ਦਾ ਵਲੋਗ ਸਾਡਾ ਛੋਟਾ ਰਹੂਗਾ, ਕਿਉਂਕਿ ਫਿਰ ਉੱਧਰ ਜਾਣਾ ਪਿਆ, ਅਗਰ ਨਾ ਜਾਣਾ ਪੈਂਦਾ ਫਿਰ ਤਾਂ ਅਸੀਂ ਘਰੇ ਸੀਗੇ, ਫਿਰ ਘਰੇ ਤਾਂ ਬਣ ਹੀ ਜਾਣਾ ਸੀਗਾ। ਫਿਰ Hospital ਦਿਖਾਈ ਜਾਈਏ ਤਾਂ ਉਹ ਵੀ ਚੀਜ਼ ਵਧੀਆ ਨਹੀਂ ਲੱਗਦੀ ਕਿ ਅੰਦਰੋਂ ਦਿਖਾਈ ਜਾਈਏ, ਹੈ ਨਾ। ਉਹ ਚੀਜ਼ ਤੋਂ ਅੱਗੇ ਚੱਕਦੇ ਆ ਥੋੜ੍ਹਾ ਜਿਹਾ, ਮਤਲਬ ਨਹੀਂ ਚੰਗਾ ਲੱਗਦਾ, ਹੈ ਨਾ। ਹਰੇਕ ਥਾਂ ਤੇ ਕੈਮਰਾ ਲੈ ਕੇ ਜਾਣਾ ਸਹੀ ਨਹੀਂ ਹੁੰਦਾ। ਤੇ ਅੱਜ ਦਾ ਵਲੋਗ ਸਾਡਾ ਇੰਨਾ ਹੀ, ਪ੍ਰਵਾਨ ਕਰਿਓ। ਤੇ ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ।